ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਖਾਲਸਾ ਜੀ, ਮੈਂ ਤੁਹਾਡੇ ਰੂਬਰੂ ਹੋਇਆ। ਇੱਕ ਬੜਾ ਸੰਵੇਦਨਸ਼ੀਲ ਮਸਲਾ ਹੈ ਕਿ ਜਿਸ ਤਰ੍ਹਾਂ ਹਰਮੰਦਰ ਸਾਹਿਬ ਨੂੰ Amritsar ਸਿਫਤੀ ਦਾ ਘਰ, ਸਿਫਤੀ ਦੇ ਘਰ ਨੂੰ ਲੈ ਕੇ ਕੁਝ ਧਮਕੀਆਂ ਦੀਆਂ ਈਮੇਲਾਂ ਆਈਆਂ ਨੇ। ਬੇਸ਼ੱਕ ਪੁਲਿਸ ਉਹਦੀ ਜਾਂਚ ਕਰ ਰਹੀ ਹੈ, ਸ਼੍ਰੋਮਣੀ ਕਮੇਟੀ ਦੇ ਵੀ ਬਿਆਨ ਆਏ ਨੇ। ਮੈਂ ਇੱਕ ਗੱਲ ਤਾਂ ਸ਼੍ਰੋਮਣੀ ਕਮੇਟੀ ਨੂੰ ਯਾਦ ਕਰਾਉਣੀ ਚਾਹੁੰਦਾ ਕਿ ਜਦੋਂ ਮੈਂ ਪਹਿਲੀ ਵਾਰ ਐਗਜ਼ੈਕਟਿਵ ਮੈਂਬਰ ਬਣਿਆ ਸੀ, ਮੈਂ ਇੱਕ ਲਿਖਤੀ ਮਤਾ ਪੇਸ਼ ਕੀਤਾ ਸੀ ਕਿ ਜਿਸ ਤਰ੍ਹਾਂ ਦੀ ਇੱਥੇ ਆਮਦ ਵਧ ਰਹੀ ਹੈ, ਸ਼੍ਰੋਮਣੀ ਕਮੇਟੀ ਨੂੰ ਆਉਣ ਵਾਲੇ ਸ਼ਰਧਾਲੂ, ਮੱਥਾ ਟੇਕਣ ਵਾਲਾ ਕੋਈ ਵੀ ਵਿਅਕਤੀ ਹੈ, ਉਹਦੇ ਹੱਥ ਦੇ ਵਿੱਚ ਜੋ ਕੁਝ ਬੈਗ ਹੈ, ਕਮ ਸੇ ਕਮ ਉਹਨੂੰ ਸਕੈਨ ਕਰਨ ਵਾਸਤੇ ਕੋਈ ਪ੍ਰਬੰਧ ਕੀਤੇ ਜਾਣੇ ਚਾਹੀਦੇ ਨੇ। ਔਰ ਦੂਸਰਾ, ਜਿਹੜਾ ਵੀ ਉੱਥੋਂ ਆ ਰਿਹਾ ਹੈ, ਉਹਦੀ ਜਿਹੜੀ ਹੈ ਸੁਰੱਖਿਆ ਨੂੰ ਲੈ ਕੇ ਉਹਦੀ ਵੀ ਜਾਂਚ ਹੋਣੀ ਚਾਹੀਦੀ ਹੈ, ਤਾਂ ਕਿ ਕੋਈ ਮਾੜੀ ਚੀਜ਼ ਜਾਂ ਕੋਈ ਮਾੜਾ ਅਨਸਰ ਮਾੜੀ ਬਿਰਤੀ ਦੇ ਨਾਲ ਕਿਤੇ ਕੋਈ ਹਰਮੰਦਰ ਸਾਹਿਬ ਵੱਲ ਕਹਿਰੀ ਅੱਖ ਨਾਲ ਨਾ ਵੇਖ ਸਕੇ। ਇਹ ਸ਼੍ਰੋਮਣੀ ਕਮੇਟੀ ਨੂੰ ਮੈਂ ਉਦੋਂ ਵੀ ਕਿਹਾ ਸੀ। ਉਸ ਵਕਤ ਮੈਂ ਉਦੋਂ ਕਿਹਾ ਸੀ ਜਦੋਂ ਇੱਕ ਪ੍ਰਵਾਸੀ ਜਿਹੜਾ ਉੱਥੇ ਹਰਮੰਦਰ ਸਾਹਿਬ ਦੇ ਵਿੱਚ ਬੇਅਦਬੀ ਕਰਨ ਲਈ ਵੜ ਗਿਆ ਸੀ। ਹੁਣ ਅੱਜ ਇਹ ਧਮਕੀਆਂ ਆਈਆਂ ਨੇ, ਪੁਲਿਸ ਆਪਣੀ ਜਾਂਚ ਕਰ ਲੂ, ਪਰ ਮੈਂ ਫੇਰ ਇਹ ਗੱਲ ਕਹਿਣੀ ਚਾਹੁੰਦਾ ਕਿ ਸ਼੍ਰੋਮਣੀ ਕਮੇਟੀ ਇਸ ਮਹਾਨ ਪਵਿੱਤਰ ਅਸਥਾਨ ਦੀ ਸੁਰੱਖਿਆ ਨੂੰ ਲੈ ਕੇ ਜਿਹੜਾ ਸਭ ਤੋਂ ਪਹਿਲਾਂ ਇਹ ਪ੍ਰਬੰਧ ਸ਼੍ਰੋਮਣੀ ਕਮੇਟੀ ਨੂੰ ਆਪਣੇ ਵੱਲੋਂ ਕਰਨੇ ਚਾਹੀਦੇ ਨੇ। ਇਹਦੇ ਵਿੱਚ ਜਿੱਡਾ ਮਰਜ਼ੀ ਖਰਚਾ ਹੋ ਜਾਵੇ। ਇਸ ਲਈ ਉਸ ਤੋਂ ਇਲਾਵਾ ਮੈਂ ਅੱਜ ਮੈਂਬਰ ਪਾਰਲੀਮੈਂਟ Amritsar ਗੁਰਜੀਤ ਸਿੰਘ ਔਜਲਾ ਨੇ ਸਿੱਧਾ ਹੀ ਸੈਂਟਰ ਸਰਕਾਰ ਤੋਂ ਇੱਕ ਮੰਗ ਕੀਤੀ ਹੈ ਕਿ ਇੱਥੇ ਸੈਂਟਰ ਫੋਰਸਾਂ ਲਾਈਆਂ ਜਾਣ। ਮੈਂ ਸਮਝਦਾ ਕਿ ਇਹ ਕਿਸੇ ਵੀ ਤਰ੍ਹਾਂ ਵਾਜਬ ਨਹੀਂ, ਕਿਉਂਕਿ ਬਾਹਰਲੀਆਂ ਸਟੇਟਾਂ ਦੇ ਵਿੱਚ ਉਹ ਲੋਕ ਕੋਈ ਜਰਦੇ ਖਾਣਾ, ਕੋਈ ਬੀੜੀਆਂ ਪੀਣੇ ਵਾਲਾ, ਕੋਈ ਮਾਸ ਖਾਣੇ ਵਾਲਾ, ਕੀ ਹਰਮੰਦਰ ਸਾਹਿਬ ਦੀ ਸੁਰੱਖਿਆ ਦੇ ਵਿੱਚ ਇਹੋ ਜਿਹੇ ਲੋਕਾਂ ਨੂੰ ਲਾ ਕੇ ਇਹ ਗੁਰਜੀਤ ਸਿੰਘ ਔਜਲਾ Amritsar ਵਾਲੇ, ਕੀ ਇਹਨਾਂ ਨੂੰ ਗੁਰਮਤਿ ਪਰੰਪਰਾਵਾਂ ਦਾ ਇਹ ਗਿਆਨ ਨਹੀਂ ਕਿ ਇਹੋ ਜਿਹੇ ਲੋਕ, ਕੋਈ ਜਰਦਾ ਬੀੜੀ ਵਾਲੇ ਨੂੰ ਅਸੀਂ ਹਰਮੰਦਰ ਸਾਹਿਬ ਦੇ ਨੇੜੇ ਨਹੀਂ ਵੜਨ ਦਿੰਦੇ, ਉਹਦਾ ਵੀ ਇਤਰਾਜ਼ ਕਰਦੇ ਹਾਂ। ਸੋ ਇਸ ਲਈ ਮੈਂ ਸਮਝਦਾ ਕਿ MP ਸਾਹਿਬ ਨੂੰ ਜੇ ਮੰਗ ਕਰਨੀ ਚਾਹੀਦੀ ਹੈ, ਸਿੱਧਾ ਸੈਂਟਰ ਦੇ ਫੋਰਸਾਂ ਨੂੰ ਲਿਆ ਕੇ ਇੱਥੇ ਉਤਾਰਨ ਦੀ ਬਜਾਏ ਪੰਜਾਬ ਪੁਲਿਸ ਦੇ ਵਿੱਚ ਇੱਕ ਸਿਪਾਹੀ ਤੋਂ ਲੈ ਕੇ ਵੱਡੇ ਵੱਡੇ ਅਫਸਰਾਂ ਤੱਕ ਅੰਮ੍ਰਿਤਧਾਰੀ ਗੁਰੂ ਕੇ ਸਿੱਖ, ਨਿਤਨੇਮੀ ਰਹਿਤ ਵਾਲੇ ਔਰ ਬਲਕਿ ਕੁਝ ਤਾਂ ਪ੍ਰਚਾਰ ਕਰਨ ਵਾਲੇ ਵੀ ਨੇ। ਤੋ ਜੇ ਤੁਸੀਂ ਮੰਗ ਕਰਨੀ ਹੈ ਐਜ ਏ ਮੈਂਬਰ ਪਾਰਲੀਮੈਂਟ, ਤਾਂ ਪੰਜਾਬ ਦੀ ਸਰਕਾਰ ਤੋਂ ਅੰਮ੍ਰਿਤਧਾਰੀ ਸਿੱਖਾਂ ਦੀ ਇੱਥੇ ਜਿਹੜੀ ਡਿਊਟੀ ਲੱਗਣੀ ਚਾਹੀਦੀ ਹੈ ਇਸ ਸੁਰੱਖਿਆ ਦੇ ਵਿੱਚ। ਸੋ ਮੈਂ ਸ਼੍ਰੋਮਣੀ ਕਮੇਟੀ ਨੂੰ ਕਹਿਣੀ ਚਾਹੁੰਦਾ ਗੱਲ, ਮੈਂ ਅੱਜ ਉਹੀ ਫੇਰ ਦੁਹਰਾ ਰਿਹਾ ਜੋ ਮੈਂ ਤੁਹਾਨੂੰ ਲਿਖ ਕੇ ਕਿਹਾ ਸੀ ਕਿ ਆਪਣੇ ਪ੍ਰਬੰਧ ਆਪ ਕਰੋ। ਜੇ ਅਸੀਂ ਇਹ ਪ੍ਰਬੰਧਾਂ ਵਿੱਚ ਅਵੇਸਲੇ ਰਹਿ ਗਏ ਤੇ ਕੱਲ੍ਹ ਨੂੰ ਸਰਕਾਰਾਂ ਨੇ ਉੱਥੇ ਇਹੋ ਜਿਹੀਆਂ ਫੋਰਸਾਂ ਲਾ ਦਿੱਤੀਆਂ ਸੁਰੱਖਿਆ ਨੂੰ ਲੈ ਕੇ, ਤਾਂ ਜਿਹੜੇ ਆਪ ਜਰਦੇ ਬੀੜੀਆਂ ਖਾਂਦੇ ਹੋਣ ਤਾਂ ਫਿਰ ਸਾਡੀ ਮਰਜ਼ਾਦਾ ਕਿੱਥੋਂ ਰਹੇਗੀ? ਇਸ ਲਈ ਦੂਸਰੀ ਗੱਲ, ਜੇ ਸ਼੍ਰੋਮਣੀ ਕਮੇਟੀ ਹਾਲਾਤਾਂ ਦੇ ਮੁਤਾਬਕ ਸਿਕਿਉਰਿਟੀ ਮਹਿਸੂਸ ਕਰਦੀ ਹੈ ਤਾਂ ਉਹਦੇ ਲਈ ਕੇਵਲ ਤੇ ਕੇਵਲ ਅੰਮ੍ਰਿਤਧਾਰੀ, ਔਰ ਉਹ ਵੀ ਪੰਜਾਬ ਦੀ ਪੁਲਿਸ ਦੇ ਵਿੱਚ, ਕਿਉਂਕਿ ਸਿੱਖ ਭਾਵੇਂ ਕਿਤੇ ਵੀ ਹੈ, ਹਰਮੰਦਰ ਸਾਹਿਬ ਉਹਦੀ ਜਿੰਦ ਜਾਨ ਹੈ। ਮੈਂ ਵਿਸ਼ਵਾਸ ਨਾਲ ਕਹਿ ਸਕਦਾ ਕਿ ਜੇ ਅੰਮ੍ਰਿਤਧਾਰੀ ਕੋਈ ਮੁਲਾਜ਼ਮ ਇੱਥੇ ਸੁਰੱਖਿਆ ਵਿੱਚ ਲੱਗੇਗਾ, ਉਹ ਸੁਰੱਖਿਆ ਗਾਰਡ ਨਹੀਂ ਆਪਣੇ ਆਪ ਨੂੰ ਸਮਝੇਗਾ, ਉਹ ਗੁਰੂ ਰਾਮਦਾਸ ਦੇ ਘਰ ਦੀ ਇਹ ਸੇਵਾ ਬਖਸ਼ ਸਮਝੇਗਾ। ਔਰ ਦੂਜੀ ਗੱਲ, ਆਪਣੀ ਜਿੰਦ ਵਾਰ ਦੇਗਾ, ਕਦੇ ਹਰਮੰਦਰ ਸਾਹਿਬ ਨੂੰ ਆਂਚ ਨਹੀਂ ਆਉਣ ਦੇਗਾ। ਸੋ ਮੈਂ ਸ਼੍ਰੋਮਣੀ ਕਮੇਟੀ ਨੂੰ ਕਹਿਣਾ ਕਿ ਐਦੋਂ ਪਹਿਲਾਂ ਕਿ ਇਹ ਸਿਆਸੀ ਲੋਕ ਆਪਣੀ ਸਿਆਸਤ ਨੂੰ ਸੇਧਣ ਲਈ ਜਾਂ ਆਪਣੀ ਇਹਨਾਂ ਨੂੰ ਜਿੰਨੀ ਕੁ ਅਕਲ ਹੈ ਉਹਦੇ ਮੁਤਾਬਕ ਇਹੋ ਜਿਹੇ ਫੈਸਲੇ ਕਰਵਾਉਣ, ਤਾਂ ਸ਼੍ਰੋਮਣੀ ਕਮੇਟੀ ਸਮਾਂ ਰਹਿੰਦਿਆਂ ਇਹਦੇ ਤੇ ਗੁਰਮਤਿ ਮਰਜ਼ਾਦਾ ਨੂੰ ਮੁੱਖ ਰੱਖਦੇ ਹੋਏ ਔਰ ਜੋ ਇਹ ਸਭ ਤੋਂ ਵੱਡਾ ਪ੍ਰਬੰਧ ਸ਼੍ਰੋਮਣੀ ਕਮੇਟੀ ਹੈ, ਉਸ ਪ੍ਰਬੰਧ ਨੂੰ ਸੁਰੱਖਿਅਤ ਕਰਨ ਲਈ ਆਪਣਾ ਯਤਨ ਕਰੇ। ਤਾਂ ਉਹਦੇ ਲਈ ਜਿੱਥੇ ਵੀ ਸ਼੍ਰੋਮਣੀ ਕਮੇਟੀ ਚਾਹੁੰਦੀ ਹੈ, ਸਾਡਾ ਸਹਿਯੋਗ ਚਾਹੁੰਦੀ ਹੈ, ਅਸੀਂ ਹਰ ਤਰੀਕੇ ਦੇ ਨਾਲ ਇਸ ਮਸਲੇ ਤੇ ਸਹਿਯੋਗ ਦੇਣ ਲਈ ਵੀ ਤਿਆਰ ਹਾਂ। ਪਰ ਮੈਂ ਆਸ ਕਰਦਾ ਕਿ ਇਹਦੇ ਤੇ ਤੁਰੰਤ ਸਾਨੂੰ ਧਿਆਨ ਦੇਣ ਦੀ ਲੋੜ ਹੈ, ਕਿਉਂਕਿ ਇਹ ਜਿਹੜੀਆਂ ਧਮਕੀਆਂ ਨੇ, ਇਹ ਤਾਂ ਜ਼ਕਰੀਆ ਖਾਨ ਤੋਂ ਲੈ ਕੇ ਅਬਦਾਲੀ ਹਰਮੰਦਰ ਸਾਹਿਬ ਹਮੇਸ਼ਾ ਹੀ, ਹਾਲਾਂਕਿ ਇਹ ਉਹ ਘਰ ਹੈ ਜਿੱਥੋਂ ਦਾ ਇਸ਼ਨਾਨ ਸਭ ਲਈ ਖੁੱਲ੍ਹਾ, ਲੰਗਰ ਸਭ ਲਈ ਖੁੱਲ੍ਹਾ, ਕੜਾਹ ਪ੍ਰਸ਼ਾਦ ਖੁੱਲ੍ਹਾ, ਦਰਸ਼ਨ ਖੁੱਲ੍ਹੇ, ਪਰ ਫਿਰ ਵੀ ਪਤਾ ਨਹੀਂ ਕਿਉਂ, ਇਹ ਕੀ ਕਾਰਨ ਨੇ। ਚਲੋ ਇਹ ਜਾਂਚ ਦਾ ਵਿਸ਼ਾ, ਪਰ ਇਸ ਵਕਤ ਸਾਨੂੰ ਆਪਣੇ ਨੈਤਿਕ ਫਰਜ਼ ਸਮਝ ਕੇ ਜੋ ਸਾਡੀ ਜ਼ਿੰਮੇਵਾਰੀ ਆ ਨਿਭਾਉਣੀ ਚਾਹੀਦੀ ਹੈ। ਮੈਂ ਆਸ ਕਰਦਾ ਕਿ ਸ਼੍ਰੋਮਣੀ ਕਮੇਟੀ ਧਿਆਨ ਦੇਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।